ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਬੈਠੇ ਹੋਏ ਨੇ ਤੇ ਉਹ ਕਈ ਕੁਝ ਕੁ ਦਿਨਾਂ ਬਾਅਦ ਨਵੀਂ ਰਣਨੀਤੀ ਬਣਾਉਂਦੇ ਨੇ। ਅੱਜ ਅਠਾਈ ਤਰੀਕ ਹੈ ਤੇ ਉਹਨਾਂ ਵੱਲੋਂ ਅੱਜ ਭਾਜਪਾ ਦੇ ਉਮੀਦਵਾਰਾਂ ਦਾ ਘਿਰਾਓ ਕੀਤਾ ਗਿਆ। ਉੱਥੇ ਹੀ ਮਹਾਰਾਣੀ ਪ੍ਰਨੀਤ ਕੌਰ ਹੋ ਗਈ, ਰਾਣਾ ਸੋਢੀ ਹੋ ਗਏ, ਜੋ ਕਿ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਧਰਨਾ ਦਿੱਤਾ ਗਿਆ ਜੀ।
ਉਹਨਾਂ ਨੇ ਕਿਹਾ ਕਿ ਅੱਗੇ ਵੀ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਅਸੀਂ ਭਵਿੱਖ ਦੇ ਵਿੱਚ ਵੀ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਾਂਗੇ। ਜਾਣਕਾਰੀ ਮੁਤਾਬਕ ਸ਼ਾਇਦ ਦੋ ਜੂਨ ਨੂੰ ਇਹ ਨਵਾਂ ਪ੍ਰੋਗਰਾਮ ਉਲੀਕਣ ਜਾ ਰਹੇ ਨੇ।
ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਨੇ Ravneet Bittu, ਉਹਨਾਂ ਦੇ ਘਰਾਂ ਦਾ ਵਿਰੋਧ ਕਰਨ ਦੇ ਵਿੱਚ, ਘਿਰਾਓ ਕਰਨ ਦੇ ਵਿੱਚ ਅਸਫਲ ਹੋਏ ਨੇ ਕਿਸਾਨ ਜੀ।
ਉਹਨਾਂ ਦੇ ਕੋਲ ਇੱਕ ਸਰਕਾਰੀ ਮਕਾਨ ਸੀ, ਉਹ ਮਕਾਨ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਆ ਕਿ ਇਹਨਾਂ ਤੋਂ ਖਾਲੀ ਕਰਾ ਲਿਆ। ਉਹਨਾਂ ਦੇ ਅਸਲ ਮਕਾਨ ਦਾ ਕਿਸਾਨ ਜਥੇਬੰਦੀਆਂ ਨੂੰ ਪਤਾ ਹੀ ਨਹੀਂ ਲੱਗਿਆ।
ਸ਼ੁਭਕਰਨ ਸਿੰਘ ਜੀ ਦੀ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਹਾਈ ਕੋਰਟ ਦੇ ਵਿੱਚ report ਸੌਂਪ ਦਿੱਤੀ ਗਈ ਹੈ ਤੇ report ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ, ਜਿੱਥੇ ਇਹ ਘਟਨਾ ਵਾਪਰੀ ਸੀ ਉਹ ਹਰਿਆਣੇ ਦੀ ਜਗ੍ਹਾ ਸੀ। ਢਿੱਲੋਂ ਸਾਹਿਬ,
ਤਾਂ ਹਰਿਆਣਾ ਦੇ ਖੇਤਰ ਦੇ ਵਿੱਚ ਘਟਨਾ ਵਾਪਰੀ ਹੈ। ਫਿਰ ਜਿਹੜੀ ਜ਼ੀਰੋ ਐਫ ਆਈ ਆਰ ਪੰਜਾਬ ਵਾਲੇ ਪਾਸੇ ਦਰਜ ਕੀਤੀ ਗਈ ਹੈ, ਉਹਦਾ ਕੋਈ ਮਾਅਨਾ ਨਹੀਂ ਰਹਿ ਜਾਂਦਾ। ਹੁਣ ਮਾਨਯੋਗ ਅਦਾਲਤ ਇਹਦੇ ਤੇ ਆਪਣਾ ਅਗਲਾ ਆਦੇਸ਼ ਦੇਵੇਗੀ, ਉਸ ਤੋਂ ਬਾਅਦ ਇਹ ਕੇਸ ਕਿਹੜੇ ਮੋੜ ਵੱਲ ਨੂੰ ਜਾਂਦਾ ਹੈ ਤੇ ਜੇ ਜਾਂਚ ਕਮਿਸ਼ਨ ਦੀ report ਸਹੀ ਹੋਵੇ ਤੇ ਫਿਰ ਕਿਸਾਨ ਜਥੇਬੰਦੀਆਂ ਇਹ ਸ਼ੁਭਕਰਨ ਹਰਿਆਣੇ ਵਾਲੇ ਪਾਸੇ 'ਚ ਕੀ ਲੈਣ ਗਿਆ ਹੈ, ਤਾਂ ਉਹ ਇਕੱਠੇ ਹੀ ਆ ਉੱਥੇ।
ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਔਜਲਾ ਸਾਹਿਬ ਦੇ ਇੱਕ ਮੁੜ ਤੋਂ ਉਹਨਾਂ ਦੇ ਇੱਕ ਵਰਕਰ ਨੇ, ਲੀਡਰ ਨੇ ਉਹਨਾਂ ਦੇ ਉੱਤੇ ਗੋਲੀ ਚੱਲੀ। ਹਾਲਾਂਕਿ ਇਹ ਦੂਜੀ ਵਾਰ ਗੋਲੀ ਚੱਲੀ, ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਤੇ ਇਹਦੀ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ। ਹੁਣ ਤਾਂ ਉੱਥੇ ਪੁਲਿਸ ਕਮਿਸ਼ਨਰ ਵੀ ਬੜੇ ਸੀਨੀਅਰ ਸ਼ਖਸੀਅਤ ਨੂੰ ਲਾਇਆ ਗਿਆ ਹੈ, ਜਿਹੜੇ ਅਮਨ ਕਾਨੂੰਨ ਤੇ ਕਾਬੂ ਪਾਉਣ ਦੇ ਵਿੱਚ ਬੜੇ ਨਿਪੁੰਨ ਨੇ। ਪਰ ਫਿਰ ਸਵੇਰੇ ਸਵੇਰੇ ਵਾਪਰ ਗਿਆ। ਉਹਨਾਂ ਮੰਗ ਕੀਤੀ ਹੈ ਚੋਣ ਮੁੱਖ ਚੋਣ ਅਧਿਕਾਰੀ ਰਾਹੀਂ ਕਿ ਅੰਮ੍ਰਿਤਸਰ ਨੂੰ ਸੰਵੇਦਨਸ਼ੀਲ ਇਲਾਕਾ ਘੋਸ਼ਿਤ ਕੀਤਾ ਜਾਵੇ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਸੰਗਰੂਰ ਦੇ ਵਿੱਚ ਮੀਤ ਹੇਅਰ ਦੇ ਹੱਕ ਦੇ ਵਿੱਚ ਇੱਕ ਰੈਲੀ ਕੀਤੀ, ਜਿੱਥੇ ਉਹਨਾਂ ਨੇ ਔਰਤਾਂ ਨੂੰ ਲੈ ਕੇ ਮੁੜ ਤੋਂ ਹਜ਼ਾਰ ਰੁਪਏ ਦੀ ਗੱਲ ਕੀਤੀ। ਉਹਨੇ ਕਿਹਾ ਕਿ ਹੁਣ ਅਸੀਂ ਔਰਤਾਂ ਨੂੰ ਹਜ਼ਾਰ ਰੁਪਇਆ ਨਹੀਂ ਦੇਵਾਂਗੇ, ਜਿਵੇਂ ਅਸੀਂ ਵਿਉਂਤਬੰਦੀ ਬਣਾਈ ਹੈ, ਕੁਝ ਹੀ ਸਮੇਂ ਦੇ ਵਿੱਚ ਅਸੀਂ ਉਹ ਵਾਅਦਾ ਪੂਰਾ ਕਰਾਂਗੇ, ਅਸੀਂ ਔਰਤਾਂ ਨੂੰ ਹੁਣ ਗਿਆਰਾਂ ਸੌ ਰੁਪਏ ਦੇਵਾਂਗੇ।
ਛੱਬੀ ਮਹੀਨੇ ਤੁਹਾਡੇ ਲੰਘ ਗਏ, ਆਰਥਿਕਤਾ ਤੁਸੀਂ ਪੜ੍ਹੀ ਨਹੀਂ, ਤੇ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁਣ ਅਸੀਂ ਹਜ਼ਾਰ ਨਹੀਂ ਗਿਆਰਾਂ ਸੌ ਦੇਵਾਂਗੇ। ਇਹਨਾਂ ਦੇ ਐਲਾਨ ਤੋਂ ਬਾਅਦ ਪੜ੍ਹੋ, ਕਹਿੰਦੇ ਜੇ ਅਸੀਂ ਦੋ ਕੁ ਮਹੀਨਿਆਂ ਵਾਸਤੇ ਦੇਣੀ ਹੁੰਦੀ ਪਹਿਲੇ ਹੀ ਦੇ, ਤੁਹਾਨੂੰ ਕਿਹਾ ਕਿਹਨੇ ਸੀ?
ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਆਤਿਸ਼ੀ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ ਜੀ। ਕਾਫੀ ਸਮੇਂ ਤੋਂ ਚਰਚਾ ਸੀਗੀ ਜੀ। ਬੀਜੇਪੀ ਪੰਜਾਬ ਪ੍ਰਧਾਨ ਨੇ ਸੁਨੀਲ ਕੁਮਾਰ ਜਾਖੜ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਲੰਧਰ ਦੇ ਵਿੱਚ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਜਿੱਥੇ ਆਮ ਆਦਮੀ ਪਾਰਟੀ ਦੇ ਮੰਤਰੀ ਦੀ ਵੀਡੀਓ ਵਾਇਰਲ ਹੋਈ, ਉਹਨੇ ਕਿਹਾ ਕਿ ਮਾਨ ਸਾਹਿਬ ਕਾਰਵਾਈ ਕਿਉਂ ਨਹੀਂ ਕਰਦੇ ਜੀ।
ਸੁਨੀਲ ਕੁਮਾਰ ਜਾਖੜ ਕਹਿੰਦੇ ਨੇ ਕਿ Bhagwant Mann ਜੀ, ਦੂਜਿਆਂ ਤੇ ਤੁਹਾਡੀਆਂ ਚੱਕ ਚੱਕ ਕੇ ਤੁਸੀਂ ਸਵਾਲ ਕਰਦੇ ਹੁੰਦੇ ਸੀ, ਅੱਜ ਜਦੋਂ ਆਪਣੇ ਗੱਲ ਪਈ ਹੈ ਤੇ ਤੁਸੀਂ ਚੁੱਪ ਹੋ, ਕੋਈ ਕਾਰਵਾਈ ਹੋਈ ਨਹੀਂ।
ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਵੱਲੋਂ ਵੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਗਈਆਂ ਨੇ।
ਉਹਨਾਂ ਨੇ ਵੀ Bhagwant Mann ਦੀ ਸਰਕਾਰ ਨੂੰ ਸਭ ਤੋਂ ਪਹਿਲਾਂ ਅਮਨ ਕਾਨੂੰਨ ਦੇ ਮਾਮਲੇ 'ਚ ਘੇਰਿਆ ਹੈ ਕਿ ਭਾਈ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਤੁਸੀਂ ਕਰਦੇ ਕੁਛ ਨਹੀਂ, ਤੁਸੀਂ ਵੇਖਦੇ ਕੁਝ ਨਹੀਂ, ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਅਸੀਂ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਦਾ ਪਹਿਲਾਂ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿੱਥੇ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਬੈਠੇ ਹੋਏ ਨੇ ਤੇ ਉਹ ਕਈ ਕੁਝ ਕੁ ਦਿਨਾਂ ਬਾਅਦ ਨਵੀਂ ਰਣਨੀਤੀ ਬਣਾਉਂਦੇ ਨੇ। ਅੱਜ ਅਠਾਈ ਤਰੀਕ ਹੈ ਤੇ ਉਹਨਾਂ ਵੱਲੋਂ ਅੱਜ ਭਾਜਪਾ ਦੇ ਉਮੀਦਵਾਰਾਂ ਦਾ ਘਿਰਾਓ ਕੀਤਾ ਗਿਆ। ਉੱਥੇ ਹੀ ਮਹਾਰਾਣੀ ਪ੍ਰਨੀਤ ਕੌਰ ਹੋ ਗਈ, ਰਾਣਾ ਸੋਢੀ ਹੋ ਗਏ, ਜੋ ਕਿ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਧਰਨਾ ਦਿੱਤਾ ਗਿਆ ਜੀ।
ਦੇਖੋ, ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ ਡੱਲੇਵਾਲ ਸਾਹਿਬ ਵਾਲਾ, ਇਹਨਾਂ ਨੇ ਫੈਸਲਾ ਕੀਤਾ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਵਿਰੁੱਧ ਵਿਖਾਵੇ ਕਰਾਂਗੇ, ਉਹਨਾਂ ਦੇ ਘਰਾਂ ਦੇ ਅੱਗੇ ਰੋਸ ਮੁਜ਼ਾਹਰੇ ਕਰਾਂਗੇ। ਇਸ ਲੜੀ ਤਹਿਤ ਜਿੱਥੇ ਪਟਿਆਲਾ ਵਿਖੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਮੋਤੀ ਮਹਿਲ ਵਿਖੇ ਕਿਸਾਨ ਸਵੇਰ ਤੋਂ ਹੀ ਜਾ ਪਹੁੰਚੇ ਸਨ, ਉੱਥੇ ਫਿਰੋਜ਼ਪੁਰ ਤੋਂ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦਾ ਘਰ ਹੈ ਰਾਜਗੜ੍ਹ ਮੋਹਨ ਕੇ ਉਜਾੜ ਉਤਾੜ, ਉੱਥੇ ਧਰਨਾ ਦਿੱਤਾ। ਪਤਾ ਲੱਗਿਆ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਜਥੇਬੰਦੀਆਂ ਦੇ ਬੂਟਾ ਸਿੰਘ, ਗੁਰਬਖਸ਼ ਸਿੰਘ, ਰਾਮ ਸਿੰਘ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਦਿੱਲੀ ਦੇ ਵਿੱਚ ਸਾਡੀਆਂ ਮੰਗਾਂ ਮੰਨਣ ਤੋਂ ਬਾਅਦ ਲਿਖਤੀ ਦੇਣ ਦੇ ਬਾਵਜੂਦ ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ। ਉਲਟਾ ਹਰਿਆਣੇ ਨੂੰ ਵੀ ਹਰਿਆਣੇ ਦੀ ਸਰਕਾਰ ਨੇ ਦਿੱਲੀ ਵਰਗਾ ਬਣਾ ਦਿੱਤਾ। ਉਹਨਾਂ ਨੇ ਕਿਹਾ ਕਿ ਅੱਗੇ ਵੀ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਅਸੀਂ ਭਵਿੱਖ ਦੇ ਵਿੱਚ ਵੀ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰੱਖਾਂਗੇ। ਜਾਣਕਾਰੀ ਮੁਤਾਬਕ ਸ਼ਾਇਦ ਦੋ ਜੂਨ ਨੂੰ ਇਹ ਨਵਾਂ ਪ੍ਰੋਗਰਾਮ ਉਲੀਕਣ ਜਾ ਰਹੇ ਨੇ। ਦੇਖਿਆ ਜਾਵੇਗਾ ਕਿ ਉਸ ਵੇਲੇ ਇਹਦੇ ਵਿੱਚ ਕੀ ਹੁੰਦਾ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਇਹਨਾਂ ਨੇ ਲਗਾਤਾਰ ਵਿਰੋਧ ਜਾਰੀ ਰੱਖਿਆ ਹੋਇਆ ਹੈ ਔਰ ਜਿੱਥੇ ਜਿੱਥੇ ਜਾਂਦੇ ਨੇ ਕਈ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਘੇਰਨ ਦਾ ਯਤਨ ਕਰਦੇ ਹੈ। ਸਭ ਤੋਂ ਵੱਧ ਭਾਰਤੀ ਜਨਤਾ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਉਹ ਸਭ ਤੋਂ ਵੱਧ ਸ਼ਿਕਾਰ ਹੋਏ ਨੇ। ਇਸ ਘਿਰਾਓ ਦੇ ਪਟਿਆਲੇ ਤੇਈ ਤਰੀਕ ਨੂੰ ਪ੍ਰਧਾਨ ਮੰਤਰੀ ਸਾਹਿਬ ਆਏ, ਵਾਪਸ ਜਾਂਦੇ ਫੇਰ ਉਹ ਕਿਸਾਨਾਂ ਨਾਲ ਅੜਿੱਕੇ ਆ ਗਏ। ਉੱਥੇ ਕਥਿਤ ਰੂਪ ਦੇ ਵਿੱਚ ਉਹਨਾਂ ਦਾ ਦੋਸ਼ ਸੀ ਕਿ ਉਹਨਾਂ ਦੀ ਗੱਡੀ ਤੇ ਹਮਲਾ ਕੀਤਾ ਗਿਆ, ਉਹ ਬਚ ਗਏ। ਕਈ ਤਰ੍ਹਾਂ ਦੇ ਉਹਨਾਂ ਦੇ ਵੀ ਬਿਆਨ ਹੈ ਜਿਹੜੇ ਕਥਿਤ ਰੂਪ ਦੇ ਵਿੱਚ ਵਿਵਾਦਤ ਨੇ। ਸੋ ਕੁੱਲ ਮਿਲਾ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਘਰਾਂ ਦਾ ਕਿਸਾਨਾਂ ਨੇ ਵਿਰੋਧ ਕੀਤਾ।
ਜੀ। ਸੋ ਜਿੱਥੇ ਕਿਸਾਨਾਂ ਨੇ ਲਗਾਤਾਰ ਭਾਜਪਾ ਦੇ ਮੇਰੇ ਵਿਰੋਧ ਕੀਤਾ, ਉੱਥੇ ਹੀ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਨੇ Ravneet Bittu, ਉਹਨਾਂ ਦੇ ਘਰਾਂ ਦਾ ਵਿਰੋਧ ਕਰਨ ਦੇ ਵਿੱਚ, ਘਿਰਾਓ ਕਰਨ ਦੇ ਵਿੱਚ ਅਸਫਲ ਹੋਏ ਨੇ ਕਿਸਾਨ ਜੀ।
ਦੇਖੋ, ਪਿੱਛੇ ਉਹਨਾਂ ਦੇ ਕੋਲ ਇੱਕ ਸਰਕਾਰੀ ਮਕਾਨ ਸੀ, ਉਹ ਮਕਾਨ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਆ ਕਿ ਇਹਨਾਂ ਤੋਂ ਖਾਲੀ ਕਰਾ ਲਿਆ। ਉਹਨਾਂ ਦੇ ਅਸਲ ਮਕਾਨ ਦਾ ਕਿਸਾਨ ਜਥੇਬੰਦੀਆਂ ਨੂੰ ਪਤਾ ਹੀ ਨਹੀਂ ਲੱਗਿਆ। ਇਹਨਾਂ ਨੇ ਕਿਹਾ ਸੀ ਕਿ ਅਸੀਂ ਬਾਰਾਂ ਤੋਂ ਚਾਰ ਧਰਨਾ ਦੇਵਾਂਗੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਦੀ ਅਗਵਾਈ ਵਿੱਚ ਪਤਾ ਲੱਗਿਆ ਕਿ ਦਿਲਬਾਗ ਸਿੰਘ ਹੋਰਾਂ ਦੀ ਸਿਹਤ ਨਾਸਾਜ਼ ਹੋ ਗਈ, ਬਿਮਾਰ ਹੋ ਗਏ, ਜਿਹਦੇ ਕਰਕੇ ਉਹ ਬਿੱਟੂ ਸਾਹਿਬ ਦਾ ਘਰ ਲੱਭਦੇ ਰਹੇ, ਦੂਜੇ ਉਹਨਾਂ ਨੂੰ ਘਰ ਨਹੀਂ ਲੱਭਿਆ। ਉਹਨਾਂ ਨੇ ਧਰਨਾ ਦਿੱਤਾ, ਉੱਥੇ ਉਹ ਧਰਨਾ ਹੋ ਨਹੀਂ ਸਕਿਆ।
ਇਸੇ ਦੌਰਾਨ ਤਿੰਨ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ। ਜਿਹੜਾ ਸ਼ੰਭੂ ਤੇ ਖਨੌਰੀ ਚੱਲ ਰਿਹਾ ਹੈ, ਇਹਨਾਂ ਦਾ ਮੁੱਖ ਮਕਸਦ ਜਿਹੜੇ ਹਰਿਆਣਾ ਸਰਕਾਰ ਨੇ ਤਿੰਨ ਕਿਸਾਨ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਇੱਕ ਨਵਦੀਪ ਸਿੰਘ ਵੀ ਹੈ, ਉਹਨਾਂ ਨੂੰ ਛਡਾਉਣ ਦੇ ਮਾਮਲੇ ਵਿੱਚ ਇਹ ਸ਼ੰਭੂ ਬੈਠੇ ਹੋਏ ਸਨ, ਖਨੌਰੀ ਬੈਠੇ ਨੇ। ਸੋ ਅਗਲੇ ਸਮੇਂ ਵਿੱਚ ਪਤਾ ਲੱਗੇਗਾ ਜਿਹੜੀ ਰੂਪਰੇਖਾ ਉਹਨਾਂ ਨੇ ਹੁਣ ਦੋ ਜੂਨ ਤੋਂ ਬਾਅਦ ਤਿਆਰ ਕਰਨੀ ਹੈ। ਤੇ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਸਭ ਤੋਂ ਵੱਧ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ
ਜੀ। ਸੋ ਦੂਜੇ ਪਾਸੇ ਸ਼ੁਭਕਰਨ ਸਿੰਘ ਜੀ ਦੀ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਹਾਈ ਕੋਰਟ ਦੇ ਵਿੱਚ report ਸੌਂਪ ਦਿੱਤੀ ਗਈ ਹੈ ਤੇ report ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ, ਜਿੱਥੇ ਇਹ ਘਟਨਾ ਵਾਪਰੀ ਸੀ ਉਹ ਹਰਿਆਣੇ ਦੀ ਜਗ੍ਹਾ ਸੀ। ਢਿੱਲੋਂ ਸਾਹਿਬ।
ਦੇਖੋ, ਜਿਹੜਾ ਇਹ ਸ਼ੁਭਕਰਨ ਦਾ ਬਠਿੰਡਾ ਜ਼ਿਲ੍ਹੇ ਦੇ ਬੱਲੋ ਪਿੰਡ ਨਾਲ ਸੰਬੰਧਿਤ ਹੈ। ਗੋਲੀ ਲੱਗਣ ਨਾਲ ਇਹਦੀ ਮੌਤ ਹੋ ਗਈ ਸੀ। ਇਸ ਸਬੰਧ ਦੇ ਵਿੱਚ ਜ਼ੀਰੋ ਐਫ ਆਈ ਆਰ ਦਰ ਪੰਜਾਬ ਦੀ ਪੁਲਿਸ ਨੇ ਦਰਜ ਕੀਤੀ ਸੀ। ਕਾਫੀ ਜਦੋਜਹਿਦ ਤੋਂ ਬਾਅਦ ਹਾਈ ਕੋਰਟ ਨੇ ਮਾਮਲੇ ਵਿੱਚ ਪੋਸਟਮਾਰਟਮ report ਸੌਂਪਣ ਲਈ ਕਿਹਾ। ਹੋਰ ਫੋਰੈਂਸਕ ਸੀ ਐਫ ਐਲ ਉਹ ਵੀ ਸੌਂਪਣ ਦੇ ਆਦੇਸ਼ ਦਿੱਤੇ ਨੇ। ਕਹਿੰਦੇ ਆ ਕਿ ਪੰਜਾਬ ਵਿੱਚ ਆ ਕੇ ਹਰਿਆਣਾ ਪੁਲਿਸ ਨੇ ਗੋਲੀ ਚਲਾਈ, ਪਰੰਤੂ ਜਿਹੜੀ ਇਹ report ਇਹ ਸਪੈਸ਼ਲ ਜਾਂਚ ਟੀਮ ਨੇ ਸੌਂਪੀ ਹੈ, ਉਹਦੇ ਵਿੱਚ ਕਹਿਤਾ ਕਿ ਇਹ ਤਾਂ ਹਰਿਆਣਾ ਦੇ ਖੇਤਰ 'ਚ ਵਾਪਰੀ ਹੈ। ਇੱਕੀ ਫਰਵਰੀ ਦੀ ਗੱਲ ਹੈ। ਇਹਦੇ ਵਿੱਚ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੇਵਾ ਮੁਕਤ ਜੱਜ ਜਸਟਿਸ ਜੈ ਸ਼੍ਰੀ ਠਾਕੁਰ ਦੀ ਅਗਵਾਈ ਵਿੱਚ, ਪ੍ਰਧਾਨਗੀ ਵਿੱਚ ਇੱਕ ਕਮੇਟੀ ਬਣਾਈ ਸੀ। ਉਹਦੇ ਵਿੱਚ ਪੰਜਾਬ ਵੱਲੋਂ ਏਡੀਜੀਪੀ ਪ੍ਰਮੋਦ ਬਾਨ, ਇਸੇ ਤਰ੍ਹਾਂ ਹਰਿਆਣਾ ਦੇ ਏਡੀਜੀਪੀ ਮਿਸਟਰ ਢਿੱਲੋਂ, ਉਹਨਾਂ ਨੂੰ ਸ਼ਾਮਲ ਕੀਤਾ ਸੀ ਤੇ ਇੱਕ ਮਹੀਨੇ ਦੇ ਵਿੱਚ report ਸੌਂਪਣ ਲਈ ਕਿਹਾ ਗਿਆ ਸੀ। ਇਸ ਕਮੇਟੀ ਨੇ ਮੌਕੇ ਤੇ ਜਾ ਕੇ ਜਾਇਜ਼ਾ ਲਿਆ, ਲੋਕਾਂ ਦੇ ਬਿਆਨ ਕਲਮਬੰਦ ਕੀਤੇ, ਆਪਣੀ report ਸੌਂਪ ਦਿੱਤੀ ਗਈ ਹੈ। ਇਹਨੂੰ ਮੰਨ ਕੇ ਚੱਲੋ ਕਿ ਉਹਨਾਂ ਨੇ ਇਹ report ਉੱਥੇ ਸੌਂਪੀ ਹੈ ਸੋ ਇਹਦੇ ਨਾਲ ਜੇ report ਜਿਹੜੀ ਸੌਂਪੀ ਹੈ, ਸਾਡੇ ਕੋਲ ਸੂਚਨਾ ਪਹੁੰਚੀ ਹੈ ਕਿ ਉਹ ਤਾਂ ਹਰਿਆਣਾ ਦੇ ਖੇਤਰ ਦੇ ਵਿੱਚ ਘਟਨਾ ਵਾਪਰੀ ਹੈ, ਫਿਰ ਜਿਹੜੀ ਜ਼ੀਰੋ ਐਫ ਆਈ ਆਰ ਪੰਜਾਬ ਵਾਲੇ ਪਾਸੇ ਦਰਜ ਕੀਤੀ ਗਈ ਹੈ, ਉਹਦਾ ਕੋਈ ਮਾਅਨਾ ਨਹੀਂ ਰਹਿ ਜਾਂਦਾ।
ਜੀ।
ਹੁਣ ਮਾਨਯੋਗ ਅਦਾਲਤ ਇਹਦੇ ਤੇ ਆਪਣਾ ਅਗਲਾ ਆਦੇਸ਼ ਦੇਵੇਗੀ, ਉਸ ਤੋਂ ਬਾਅਦ ਇਹ ਕੇਸ ਕਿਹੜੇ ਮੋੜ ਵੱਲ ਨੂੰ ਜਾਂਦਾ ਹੈ ਤੇ ਜੇ ਜਾਂਚ ਕਮਿਸ਼ਨ ਦੀ report ਸਹੀ ਹੋਵੇ ਤੇ ਫਿਰ ਕਿਸਾਨ ਜਥੇਬੰਦੀਆਂ ਇਹ ਸ਼ੁਭਕਰਨ ਹਰਿਆਣੇ ਵਾਲੇ ਪਾਸੇ 'ਚ ਕੀ ਲੈਣ ਗਿਆ ਹੈ, ਤਾਂ ਉਹ ਇਕੱਠੇ ਹੀ ਆ ਉੱਥੇ। ਸੋ ਇਹਦੇ ਨਾਲ ਕੇਸ ਦਾ ਮੂੰਹ ਮਹਾਂਦਰਾ ਹੀ ਬਦਲ ਸਕਦਾ ਹੈ।
ਜੀ। ਸੋ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਔਜਲਾ ਸਾਹਿਬ ਦੇ ਇੱਕ ਮੁੜ ਤੋਂ ਉਹਨਾਂ ਦੇ ਇੱਕ ਵਰਕਰ ਨੇ, ਲੀਡਰ ਨੇ ਉਹਨਾਂ ਦੇ ਉੱਤੇ ਗੋਲੀ ਚੱਲੀ। ਹਾਲਾਂਕਿ ਇਹ ਦੂਜੀ ਵਾਰ ਗੋਲੀ ਚੱਲੀ, ਉਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਤੇ ਇਹਦੀ ਕਾਰਵਾਈ ਦੀ ਮੰਗ ਕੀਤੀ ਹੈ ਜੀ।
ਇਸ ਤੋਂ ਪਹਿਲਾਂ ਵੀ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦੇ ਕਾਫਲੇ ਦੇ ਵਿੱਚ ਉਦੋਂ ਗੋਲੀ ਚੱਲ ਗਈ ਸੀ। ਹੁਣ ਫੇਰ ਪਤਾ ਲੱਗਿਆ ਕਿ ਐਡਵੋਕੇਟ ਬਨੀਤ ਮਹਾਜਨ ਅਤੇ ਉਹਨਾਂ ਦੀ ਧਰਮ ਪਤਨੀ ਤੇ ਗੋਲੀਆਂ ਚੱਲੀਆਂ ਨੇ। ਇਹ ਚੀਜ਼ ਸਾਹਮਣੇ ਆਈ ਹੈ। ਇਹ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ। ਹੁਣ ਤਾਂ ਉੱਥੇ ਪੁਲਿਸ ਕਮਿਸ਼ਨਰ ਵੀ ਬੜੇ ਸੀਨੀਅਰ ਸ਼ਖਸੀਅਤ ਨੂੰ ਲਾਇਆ ਗਿਆ ਹੈ, ਜਿਹੜੇ ਅਮਨ ਕਾਨੂੰਨ ਤੇ ਕਾਬੂ ਪਾਉਣ ਦੇ ਵਿੱਚ ਬੜੇ ਨਿਪੁੰਨ ਨੇ। ਪਰ ਫੇਰ ਸਵੇਰੇ ਸਵੇਰੇ ਵਾਪਰ ਗਿਆ। ਉਹਨਾਂ ਮੰਗ ਕੀਤੀ ਹੈ ਚੋਣ ਮੁੱਖ ਚੋਣ ਅਧਿਕਾਰੀ ਰਾਹੀਂ ਕਿ ਅੰਮ੍ਰਿਤਸਰ ਨੂੰ ਸੰਵੇਦਨਸ਼ੀਲ ਇਲਾਕਾ ਘੋਸ਼ਿਤ ਕੀਤਾ ਜਾਵੇ। ਇਹ ਦੂਜੀ ਘਟਨਾ ਵਾਪਰ ਗਈ ਹੈ ਕਿ ਖੁਫੀਆ ਤੰਤਰ ਚੁੱਪ ਕਰਿਆ ਬੈਠਾ? ਉਹਨਾਂ ਦੇ ਨਾਲ ਸੁਰੱਖਿਆ ਕਰਮਚਾਰੀ ਨੇ। ਇਹ ਕਿੱਥੇ ਹੋਇਆ, ਕਿਵੇਂ ਹੋਇਆ, ਜਾਂਚ ਦਾ ਵਿਸ਼ਾ ਹੈ। ਇਸ ਸਬੰਧ ਦੇ ਵਿੱਚ ਅੰਮ੍ਰਿਤਸਰ ਦੀ ਪੁਲਿਸ ਇਹਦੀ ਪੜਤਾਲ ਕਰੇ, ਦੋਸ਼ੀਆਂ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਵੇ ਤੇ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ। ਜਾਣਕਾਰੀ ਮੁਤਾਬਕ ਉੱਥੇ ਔਜਲਾ ਸਾਹਿਬ ਦੇ ਹੀ ਇਹ ਜਿਹੜੇ ਵਰਕਰ ਨੇ, ਉਹਨਾਂ ਤੇ ਕਿਉਂ ਹੋ ਰਿਹਾ ਹੈ, ਇੱਕ ਜਾਂਚ ਦਾ ਵਿਸ਼ਾ ਹੈ। ਪਰ ਅੰਮ੍ਰਿਤਸਰ ਦੀ ਪੁਲਿਸ ਨੂੰ ਇਸੇ ਮਾਮਲੇ ਦੇ ਵਿੱਚ ਕੁਝ ਸਖਤੀ ਤੋਂ ਕੰਮ ਲੈਣਾ ਚਾਹੀਦਾ
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਸੰਗਰੂਰ ਦੇ ਵਿੱਚ ਮੀਤ ਹੇਅਰ ਦੇ ਹੱਕ ਦੇ ਵਿੱਚ ਇੱਕ ਰੈਲੀ ਕੀਤੀ, ਜਿੱਥੇ ਉਹਨਾਂ ਨੇ ਔਰਤਾਂ ਨੂੰ ਲੈ ਕੇ ਮੁੜ ਤੋਂ ਹਜ਼ਾਰ ਰੁਪਏ ਦੀ ਗੱਲ ਕੀਤੀ। ਉਹਨੇ ਕਿਹਾ ਕਿ ਹੁਣ ਅਸੀਂ ਔਰਤਾਂ ਨੂੰ ਹਜ਼ਾਰ ਰੁਪਇਆ ਨਹੀਂ ਦੇਵਾਂਗੇ, ਜਿਵੇਂ ਅਸੀਂ ਵਿਉਂਤਬੰਦੀ ਬਣਾਈ ਹੈ, ਕੁਝ ਹੀ ਸਮੇਂ ਦੇ ਵਿੱਚ ਅਸੀਂ ਉਹ ਵਾਅਦਾ ਪੂਰਾ ਕਰਾਂਗੇ, ਅਸੀਂ ਔਰਤਾਂ ਨੂੰ ਹੁਣ ਗਿਆਰਾਂ ਸੌ ਰੁਪਏ ਦੇਵਾਂਗੇ ਜੀ।
ਉਹ ਗੱਲ ਹੋ ਗਈ, ਕਿਸੇ ਦੇ ਪੈਂਦਾ ਸੀ ਸ਼ਗਨ, ਇੱਕ ਦਾਦੀ ਲੰਘੀ ਜਾਵੇ, ਉਹਨੂੰ ਇੱਕ ਵੱਡੇ ਘਰ ਦੀ ਔਰਤ ਕਹਿੰਦੀ ਵੀ ਦਾਦੀ ਕਿੱਧਰ? ਉਹ ਕਹਿੰਦੀ ਫਲਾਨਿਆਂ ਦੇ ਘਰੇ ਸ਼ਗਨ ਪੈ ਰਿਹਾ ਹੈ। ਉਹ ਕਹਿੰਦੀ ਠਹਿਰ ਇੱਕ ਮਿੰਟ, ਆਹ ਫੜ ਪੰਜਾਹ ਰੁਪਈਏ ਮੇਰੇ ਵੀ ਪਾ ਆਈ। ਦਾਦੀ ਸ਼ਗਨ ਪਾ ਕੇ ਮੁੜੀ ਆਉਂਦੀ ਹੈ। ਉਹਨੂੰ ਕਿਸੇ ਨੇ ਪੁੱਛਿਆ ਵੀ ਦਾਦੀ ਕਿੱਥੇ? ਕਹਿੰਦੀ ਫਲਾਨਿਆਂ ਦੇ ਘਰੇ ਸ਼ਗਨ ਪਾਉਣ ਗਏ ਸੀ, ਮੈਂ ਤੇ ਸਰਦਾਰਨੀ ਬਲਜੀਤ ਕੌਰ ਨੇ ਰਲ ਕੇ ਇਕਵੰਜਾ ਪਾਤੇ। ਛੱਬੀ ਮਹੀਨੇ ਤੁਹਾਡੇ ਲੰਘ ਗਏ, ਆਰਥਿਕਤਾ ਤੁਸੀਂ ਪੜ੍ਹੀ ਨਹੀਂ, ਤੇ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁਣ ਅਸੀਂ ਹਜ਼ਾਰ ਨਹੀਂ ਗਿਆਰਾਂ ਸੌ ਦੇਵਾਂਗੇ। ਇਹਨਾਂ ਦੇ ਐਲਾਨ ਤੋਂ ਬਾਅਦ ਪੜ੍ਹੋ, ਕਹਿੰਦੇ ਜੇ ਅਸੀਂ ਦੋ ਕੁ ਮਹੀਨਿਆਂ ਵਾਸਤੇ ਦੇਣੀ ਹੁੰਦੀ ਪਹਿਲੇ ਹੀ ਦੇ, ਤੁਹਾਨੂੰ ਕਿਹਾ ਕਿਹਨੇ ਸੀ? ਪੰਜਾਬ ਦਾ ਖਜ਼ਾਨਾ ਖਾਲੀ ਹੈ, ਘਰ ਦਾਣੇ ਨਹੀਂ ਮਾਂ ਪੀਣ ਚੱਲੀ ਹੈ, ਸਾਰੇ ਦਾ ਸਾਰਾ ਦਾਰੋਮਦਾਰ ਤੁਹਾਡਾ ਸਿਰਫ ਕਰਜ਼ੇ ਦੇ ਉੱਤੇ ਹੈ। ਜੋ ਆਮਦਨ ਤੁਸੀਂ ਵਧਾਉਣ ਨੂੰ ਕਿਹਾ ਸੀ, ਅਸੀਂ ਮਾਈਨਿੰਗ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਤੇ ਲੈ ਜਾਂਗੇ, ਅਸੀਂ ਐਕਸਾਈਜ਼ 'ਚ ਵਧਾਵਾਂਗੇ, ਉਹ ਤਾਂ ਵਧੇ ਨਹੀਂ। ਐਕਸਾਈਜ਼ ਰੂਟੀਨ ਵਾਂਗੂ ਜ਼ਰੂਰ ਤੁਸੀਂ ਕੰਮ ਕੀਤਾ, ਉਹਨੂੰ ਦਸ ਹਜ਼ਾਰ ਕਰੋੜ ਤੇ ਲੈ ਗਏ ਹੋ। ਤੇ ਜਿਹੜਾ ਏਡੀਜੀਪੀ ਇੰਟੈਲੀਜੈਂਸ ਨੇ ਚਿੱਠੀ ਲਿਖੀ ਸੀ ਫਰਵਰੀ ਦੇ ਮਹੀਨੇ ਕਿ ਆਹ ਵਿਧਾਇਕ, ਆਹ ਅਧਿਕਾਰੀ ਇਹ ਖਨਨ ਮਾਮਲੇ ਦੇ ਵਿੱਚ ਜ਼ਿੰਮੇਵਾਰ ਨੇ, ਉਹਦਾ ਅੱਜ ਤੱਕ ਕੋਈ ਕਾਰਵਾਈ ਕੀਤੀ ਹੈ? ਮੁੱਖ ਮੰਤਰੀ ਸਾਹਿਬ ਉੱਥੇ ਨਹਿਰੀ ਪਾਣੀ ਦੇ ਉੱਤੇ ਗੱਲ ਕੀਤੀ ਹੈ, ਜਦੋਂ ਕਿ ਰਿਪੋਰਟਾਂ ਕੁਝ ਹੋਰ ਛਪ ਰਹੀਆਂ ਨੇ। ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਤਕਰੀਬਨ ਸਾਢੇ ਚੌਦਾਂ ਲੱਖ ਤੋਂ ਵੱਧ ਟਿਊਬਵੈੱਲ ਕਨੈਕਸ਼ਨ ਹੋ ਗਿਆ ਔਰ ਧੜਾ ਧੜ ਵਧਿਆ। ਕੋਈ ਵਕਤ ਹੁੰਦਾ ਸੀ ਅਸੀਂ ਨਹਿਰੀ ਪਾਣੀ ਲਾਉਂਦੇ ਸੀ ਸੋਇਆਂ ਕੱਸੀਆਂ ਦੇ ਰਾਹੀਂ, ਉਹ ਤਾਂ ਖਤਮ ਹੋ ਗਿਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਟੀਚਾ ਰੱਖਿਆ ਕਿ ਅਸੀਂ ਨਹਿਰੀ ਪਾਣੀ ਵਧਾਵਾਂਗੇ। ਉਹਨਾਂ ਨੇ ਇਸ ਪਾਸੇ ਵੱਲ ਕਦਮ ਵੀ ਚੁੱਕਿਆ, ਜਿਹਦੀ ਮੈਂ ਪ੍ਰਸ਼ੰਸਾ ਕਰਦਾ। ਔਰ ਜੇ ਅੱਜ ਕੀ ਹੈ, ਸੱਤਰ ਪਰਸੈਂਟ ਤੋਂ ਵੱਧ, ਤਿਹੱਤਰ ਪਰਸੈਂਟ ਅਸੀਂ ਟਿਊਬਵੈੱਲ ਤੇ ਨਿਰਭਰ ਹੈ, ਸਤਾਈ ਪਰਸੈਂਟ ਨਹਿਰੀ ਪਾਣੀ ਤੇ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਅਸੀਂ ਨਹਿਰੀ ਪਾਣੀ ਸੱਤਰ ਪਰਸੈਂਟ ਤੋਂ ਵੱਧ ਲੈ ਜਾਣਾ ਹੈ। ਇਹਦੇ ਨਾਲ ਤਕਰੀਬਨ ਤਕਰੀਬਨ ਛੇ ਤੋਂ ਪੰਜ ਤੋਂ ਲੱਖ ਤੋਂ ਵੱਧ ਟਿਊਬਵੈੱਲ ਖਤਮ ਹੋ ਜਾਣਗੇ ਤੇ ਸਾਲਾਨਾ ਛੇ ਤੋਂ ਸੱਤ ਹਜ਼ਾਰ ਕਰੋੜ ਦਾ ਫਾਇਦਾ ਹੋਵੇਗਾ। ਚੰਗੀ ਗੱਲ ਹੈ। ਅਸਲ ਮਸਲੇ ਤਾਂ ਇਹ ਨੇ ਜਿਨ੍ਹਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਉਹ ਕਹਿੰਦੇ ਅਸੀਂ ਉਹਨੂੰ ਹਜ਼ਾਰ ਦੀ ਥਾਂ ਗਿਆਰਾਂ ਸੌ ਦੇਵਾਂਗੇ। ਜੇ ਗੱਪ ਮਾਰਨਾ ਹੁੰਦਾ ਤਾਂ ਚੋਣਾਂ ਤੋਂ ਦੋ ਕੁ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ। ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੇ ਤੌਰ ਤਰੀਕੇ ਬਹੁਤ ਆਉਂਦੇ ਨੇ। ਸੋ ਮੈਂ ਇੱਕੋ ਹੀ ਬੇਨਤੀ ਕਰਾਂ, ਤੁਸੀਂ ਕਿਰਪਾ ਕਰਕੇ ਉਨੀ ਕੁ ਗੱਲ ਕਰਿਆ ਕਰੋ ਜੋ ਕਰ ਸਕੋ। ਆਮਦਨ ਵਧਾਉਣ ਵਾਲੇ ਪਾਸੇ ਨਹੀਂ ਤੁਰੇ ਅਸੀਂ, ਅਸੀਂ ਖਰਚ ਵਧਾਉਣ ਵਾਲੇ ਪਾਸੇ ਤੁਰ ਪਏ ਤੇ ਕਰਜ਼ਾ ਚੱਕਣ ਵਾਲੇ ਪਾਸੇ। ਜਿਹੜੀ ਗੱਲ ਅੱਜ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਹੀ ਹੈ, ਜੇ ਇਹਨੂੰ ਅਮਲੀ ਜਾਮਾ ਦੇ ਦਿੱਤਾ ਗਿਆ ਤਾਂ ਪੰਜਾਬ ਦੇ ਇਤਿਹਾਸ ਵਿੱਚ ਇੱਕ ਸੁਨਹਿਰੀ ਅੱਖਰਾਂ ਵਾਲਾ ਮਾਨ ਸਾਹਿਬ ਦਾ ਕਾਰਜਕਾਲ ਰਹੇਗਾ।
ਜੀ। ਸੋ ਦੂਜੇ ਪਾਸੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਆਤਿਸ਼ੀ ਨੂੰ ਸੰਮਣ ਜਾਰੀ ਕਰ ਦਿੱਤੇ ਗਏ ਨੇ ਜੀ। ਕਾਫੀ ਸਮੇਂ ਤੋਂ ਚਰਚਾ ਸੀਗੀ ਜੀ।
ਦੇਖੋ, ਉੱਥੇ ਇੱਕ ਭਾਜਪਾ ਦੇ ਬੁਲਾਰੇ ਨੇ ਪ੍ਰਵੀਨ ਸ਼ੰਕਰ ਕਪੂਰ, ਉਹਨਾਂ ਨੇ ਦਿੱਲੀ ਦੀ ਰਾਊਜ ਐਵਨਿਊ ਅਦਾਲਤ ਵਿੱਚ ਮਾਨਹਾਨੀ ਦਾ ਕੇਸ ਦਾਇਰ ਕੀਤਾ ਸੀ, ਜਿਹਦੇ ਵਿੱਚ ਪਾਰਟੀ ਇਸ ਬੀਬੀ ਆਤਿਸ਼ੀ ਮੰਤਰੀ ਹੈ, ਇਸੇ ਤਰ੍ਹਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬਣਾਇਆ ਸੀ। ਇਹਨੂੰ ਅਦਾਲਤ ਨੇ ਸਵੀਕਾਰ ਕਰ ਲਿਆ। ਇਹਦੀ ਅਗਲੀ ਸੁਣਵਾਈ ਉਨੱਤੀ ਜੂਨ ਤੇ ਪਾ ਦਿੱਤੀ ਗਈ ਹੈ। ਭਾਵ ਕੇਜਰੀਵਾਲ ਤੇ ਬੀਬੀ ਆਤਿਸ਼ੀ ਤੇ ਜਿਹੜਾ ਮਾਨਹਾਨੀ ਦਾ ਕੇਸ ਕੀਤਾ ਸ਼ੰਕਰ ਕਪੂਰ ਨੇ, ਪ੍ਰਵੀਨ ਸ਼ੰਕਰ ਕਪੂਰ ਨੇ, ਇਹਦੀ ਸੁਣਵਾਈ ਹੁਣ ਉਨੱਤੀ ਜੂਨ ਨੂੰ ਹੋਵੇਗੀ।
ਜੀ। ਸੋ ਦੂਜੇ ਪਾਸੇ ਬੀਜੇਪੀ ਪੰਜਾਬ ਪ੍ਰਧਾਨ ਨੇ ਸੁਨੀਲ ਕੁਮਾਰ ਜਾਖੜ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਲੰਧਰ ਦੇ ਵਿੱਚ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਮੰਤਰੀ ਦੀ ਵੀਡੀਓ ਵਾਇਰਲ ਹੋਈ। ਉਹਨੇ ਕਿਹਾ ਕਿ ਮਾਨ ਸਾਹਿਬ ਕਾਰਵਾਈ ਕਿਉਂ ਨਹੀਂ ਕਰਦੇ ਜੀ।
ਦੇਖੋ, ਵਿਰੋਧੀ ਧਿਰਾਂ ਸਾਰੀਆਂ ਹੀ ਮਾਨ ਸਰਕਾਰ ਨੂੰ ਘੇਰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਮੰਤਰੀ ਦੀ ਇਸੇ ਤਰ੍ਹਾਂ ਦੀ ਵਿਵਾਦਤ ਵੀਡੀਓ ਸਾਹਮਣੇ ਆਈ। ਮੰਤਰੀ ਜੀ ਅੱਜ ਵੀ ਮੰਤਰੀ ਨੇ, ਉਲਟਾ ਕਥਿਤ ਰੂਪ ਦੇ ਵਿੱਚ ਸ਼ਿਕਾਇਤ ਕਰਤਾ ਹੀ ਮੁਕਰਾ ਦਿੱਤਾ ਗਿਆ।
ਹੁਣ ਇੱਕ ਹੋਰ ਮੰਤਰੀ ਦੀ ਵੀਡੀਓ ਆ ਗਈ। ਸੁਨੀਲ ਕੁਮਾਰ ਜਾਖੜ ਕਹਿੰਦੇ ਨੇ ਕਿ Bhagwant Mann ਜੀ, ਦੂਜਿਆਂ ਤੇ ਤੁਹਾਡੀਆਂ ਚੱਕ ਚੱਕ ਕੇ ਤੁਸੀਂ ਸਵਾਲ ਕਰਦੇ ਹੁੰਦੇ ਸੀ, ਅੱਜ ਜਦੋਂ ਆਪਣੇ ਗਲ ਪਈ ਹੈ ਤੇ ਤੁਸੀਂ ਚੁੱਪ ਹੋ, ਕੋਈ ਕਾਰਵਾਈ ਹੋਈ ਨਹੀਂ। ਸੋ ਕਹਿੰਦੇ ਇੱਕ ਤਾਂ ਜਿਹੜੇ ਕਿਸਾਨ ਸਾਡੀਆਂ ਪਾਰਟੀਆਂ ਦਾ, ਸਾਡੇ ਉਮੀਦਵਾਰਾਂ ਦਾ, ਸਾਡੇ ਆਗੂਆਂ ਦਾ ਘਿਰਾਓ ਕਰਦੇ ਆ, ਇਹ ਅਸਲ ਦੇ ਵਿੱਚ ਕਿਸਾਨ ਨਹੀਂ, ਇਹ ਸਿਆਸੀ ਪਾਰਟੀਆਂ ਦੇ ਚੱਕੇ ਹੋਏ ਲੋਕ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਨਸਲ ਅਤੇ ਫਸਲ ਬਚਾਉਣ ਲਈ ਮੈਂ ਕਈ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸਾਹਮਣੇ ਮਾਮਲੇ ਰੱਖੇ ਸਨ, ਤੁਹਾਨੂੰ ਬਿਆਨਵੇਂ ਸੀਟਾਂ ਦਿੱਤੀਆਂ। ਮੇਰੇ ਖਿਆਲ ਜਾਖੜ ਸਾਹਿਬ ਦੀ ਗੱਲ ਦਾ ਦੇਰ ਆਏ ਅਸਰ ਹੋ ਗਿਆ ਤੇ ਪ੍ਰਧਾਨ ਮੰਤਰੀ ਸਾਹਿਬ ਅੱਜ ਕੱਲ੍ਹ ਕਹਿੰਦੇ ਅਸੀਂ ਕਿਸਾਨਾਂ ਨਾਲ ਇਸ ਤੋਂ ਅੱਗੇ ਵਧਣ ਲਈ ਤਿਆਰ ਹਾਂ। ਇੱਕ ਗੱਲ ਤਾਂ ਪ੍ਰਧਾਨ ਮੰਤਰੀ ਆਪਣੇ ਭਾਸ਼ਣ 'ਚ ਕਹਿ ਰਹੇ ਨੇ ਕਿ ਕਿਸਾਨ ਸਨਮਾਨ ਨਿਧੀ ਯੋਜਨਾ ਰਾਹੀਂ ਸਾਲਾਨਾ ਕਿਸਾਨਾਂ ਦੇ ਖਾਤਿਆਂ 'ਚ ਛੇ ਸੌ ਛੇ ਹਜ਼ਾਰ ਰੁਪਇਆ ਪੈਂਦਾ ਤੇ ਪੈਂਦਾ ਵੀ ਹੈ। ਉਹ ਕਹਿੰਦੇ ਕਿ ਬਾਨਵੇਂ ਸੀਟਾਂ ਜਿੱਤੀਆਂ ਪਰ ਲੋਕਾਂ ਨੂੰ ਨਿਰਾਸ਼ ਕੀਤਾ। ਕਿਉਂ? ਨੰਬਰ ਇੱਕ ਨੰਬਰ ਇੱਕ ਤੁਹਾਤੋਂ ਅਮਨ ਕਾਨੂੰਨ ਨਹੀਂ ਸੰਭਲਿਆ, ਆ ਅੰਮ੍ਰਿਤਸਰ ਦੇ ਵਿੱਚ ਦੂਜੀ ਘਟਨਾ ਵਾਪਰ ਗਈ। ਦੂਜਾ, ਉਹਨਾਂ ਨੇ ਕਿਹਾ ਤੁਸੀਂ ਕਹਿਣੀ ਤੇ ਕਰਨੀ ਦੇ ਪੱਕੇ ਨਹੀਂ, ਤੁਹਾਡੇ ਰਾਜ ਦੇ ਵਿੱਚ ਕਥਿਤ ਰੂਪ ਵਿੱਚ ਭ੍ਰਿਸ਼ਟਾਚਾਰ ਵੱਧ ਗਿਆ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇਹ ਗੱਲ ਵੀ ਉਹਨਾਂ ਨੇ ਕਹੀ। ਸੋ ਸੁਨੀਲ ਜਾਖੜ ਸਾਹਿਬ ਨੇ ਜਿੱਥੇ ਸਰਕਾਰ ਘੇਰੀ, ਉੱਥੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਘੇਰੇ ਕਿ ਇਹ ਤਾਂ ਰਾਜਸੀ ਪਾਰਟੀਆਂ ਦੇ ਚੱਕੇ ਹੋਏ ਨੇ, ਜਦੋਂ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਮਨ ਦੇ ਵਿੱਚ ਕਿਸਾਨਾਂ ਪ੍ਰਤੀ ਬਹੁਤ ਸਤਿਕਾਰ ਹੈ, ਬਹੁਤ ਪਿਆਰ ਹੈ। ਜੇ ਦੁਬਾਰਾ ਸਰਕਾਰ ਬਣਦੀ ਹੈ ਤਾਂ ਕਿਸਾਨਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਪ੍ਰਧਾਨ ਮੰਤਰੀ ਨਾਲ ਬਹਿ ਕੇ ਹੱਲ ਕਰਾਇਆ ਜਾਵੇਗਾ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਵੱਲੋਂ ਵੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਗਈਆਂ ਨੇ ਜੀ।
malikarjunkharge ਸਾਹਿਬ ਵੀ ਦਿੱਗਜਾਂ ਵਾਂਗ ਪੰਜਾਬ ਦੀ ਧਰਤੀ ਤੇ ਆਏ ਹੋਏ ਨੇ। ਮੇਰੇ ਖਿਆਲ ਉਹ ਫਿਰੋਜ਼ਪੁਰ ਵੱਲ ਤੇ ਫਰੀਦਕੋਟ ਵਾਲੀਆਂ ਸੀਟਾਂ ਦੇ ਉੱਤੇ ਗਏ ਸਨ।
ਉਹਨਾਂ ਨੇ ਵੀ Bhagwant Mann ਦੀ ਸਰਕਾਰ ਨੂੰ ਸਭ ਤੋਂ ਪਹਿਲਾਂ ਅਮਨ ਕਾਨੂੰਨ ਦੇ ਮਾਮਲੇ 'ਚ ਘੇਰਿਆ ਹੈ ਕਿ ਭਾਈ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਤੁਸੀਂ ਕਰਦੇ ਕੁਛ ਨਹੀਂ, ਤੁਸੀਂ ਵੇਖਦੇ ਕੁਝ ਨਹੀਂ, ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਹੈ। ਤੇ ਖੜਗੇ ਸਾਹਿਬ ਨੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਘੇਰਿਆ। ਨਾਲ ਉਹਨਾਂ ਨੇ ਜਿਹੜਾ ਭਾਜਪਾ ਕਹਿ ਰਹੀ ਹੈ ਅਬ ਕੀ ਬਾਰ ਚਾਰ ਸੌ ਪਾਰ, ਤੇ ਮੱਲਿਕਾਰਜੁਨ ਖੜਗੇ ਕਹਿੰਦੇ ਆ ਇਹ ਸਿਰਫ ਤੇ ਸਿਰਫ ਬਕਵਾਸਬਾਜ਼ੀ ਹੈ, ਇਹ ਕਿਧਰੇ ਪਾਰ ਪੂਰ ਨਹੀਂ ਹੁੰਦੇ, ਕਿਉਂਕਿ ਭਾਰਤ ਦੇ ਲੋਕ ਸਮਝ ਚੁੱਕੇ ਨੇ ਸਾਡੇ ਪ੍ਰਧਾਨ ਮੰਤਰੀ ਨੇ ਦਸ ਸਾਲ ਸਾਡਾ ਬੇਵਕੂਫ ਬਣਾਇਆ, ਧੋਖਾ ਦਿੱਤਾ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਇਹਨਾਂ ਦਾ ਜਿਹੜਾ ਇਹ ਕੰਮ ਹੈ ਇਹ ਬਿਲਕੁਲ ਨਹੀਂ, ਔਰ ਇਹ ਦੋ ਸੌ ਪਾਰ ਕਰ ਜਾਣ ਤਾਂ ਬਹੁਤ ਵੱਡੀ ਗੱਲ ਹੈ। ਚਲੋ ਉਹ ਕਹਿੰਦੇ ਅਸੀਂ ਚਾਰ ਸੌ ਤੋਂ ਵੀ ਵਧਾਂਗੇ, ਤਿੰਨ ਸੌ ਤਾਂ ਪੱਕੀਆਂ ਨੇ। ਜਿਵੇਂ ਕਿਸੇ ਨੇ ਕਹਿਤਾ, ਕਹਿੰਦਾ ਮੇਰੇ ਇੱਕ ਬਾਂਦਰ ਸੀ, ਉਹਦੀ ਪੂੰਛ ਵੀਹ ਫੁੱਟ ਸੀ, ਕਹਿੰਦਾ ਯਾਰ ਬਹੁਤ ਵੱਡੀ ਹੈ, ਥੋੜੀ ਛੋਟੀ ਕਰ ਲਾ। ਉਹ ਕਹਿੰਦਾ ਪੰਦਰਾਂ ਫੁੱਟ ਦਾ ਸੀ, ਕਹਿੰਦਾ ਨਹੀਂ ਅਜੇ ਵੀ ਫਰਕ ਹੈ। ਕਹਿੰਦਾ ਪਰ ਦਸ ਫੁੱਟ ਤਾਂ ਪੱਕੀ ਹੈ। ਕਹਿੰਦਾ ਭਾਈ ਸਾਹਿਬ ਮੈਂ ਤੇਰੇ ਕਹਿਣ ਤੇ ਆਪਣਾ ਬਾਂਦਰ ਲੰਡਾ ਨਹੀਂ ਕਰਾਉਣਾ, ਇਹ ਚਾਰ ਸੌ ਪਾਰ ਹੈ, ਤਿੰਨ ਸੌ ਪਾਰ ਹੈ ਜਾਂ ਹਜ਼ਾਰ ਪਾਰ ਹੈ ਸਾਨੂੰ ਨਹੀਂ ਪਤਾ, ਤੇ ਬਾਂਦਰ ਲੰਡਾ ਚਾਰ ਤਰੀਕ ਨੂੰ ਕਿਹਦਾ ਹੁੰਦਾ ਹੈ ਉਹ ਵੋਟਰ ਭਗਵਾਨ ਨੇ ਦੱਸ ਦੇਣਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।